Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sarabjitvlogs ਵਿੱਚ। ਅਸਾਂ ਠੀਕ ਹੈ, ਉਮੀਦ ਕਰਦੀ ਹਾਂ ਤੁਸੀਂ ਵੀ ਆਪੋ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਅੱਜ ਮੈਂ ਆਪਣੀਆਂ ਭੈਣਾਂ ਦੇ ਲਈ ਇੱਕ ਕੁਝ ਖਾਸ ਚੀਜ਼ ਲੈ ਕੇ ਆ ਰਹੀ ਹਾਂ ਕਿ ਮੈਂ ਬਣਾ ਰਹੀ ਸੀ ਸਾਬਣ, ਤੇ ਮੈਂ ਕਿਹਾ ਕਿਉਂ ਨਾ ਆਪਣੀਆਂ ਭੈਣਾਂ ਨੂੰ ਇਹ ਸ਼ੇਅਰ ਕਰਦਾ। ਸਾਵਣ ਦਾ ਮਹੀਨਾ ਚੜ੍ਹ ਚੁੱਕਾ ਹੈ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਕਿਨ disease ਜਿਹੜੇ ਹੋ ਜਾਂਦੇ ਨੇ, ਜਿਵੇਂ ਖਾਰਸ਼ ਹੋਣਾ, ਫੋੜੇ ਫਿੰਸੀਆਂ ਹੋਣਾ, ਇਹ ਆਮ ਗੱਲ ਹੈ। ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ ਦੇ ਵਿੱਚ ਹੀ ਕਈ ਵਾਰੀ ਕੀੜੇ ਮਕੌੜੇ, ਕਈ ਕੁਛ ਨਾ ਮੱਛਰ ਵਗੈਰਾ ਲੜ ਜਾਂਦੇ, ਉਹਦੇ ਤੋਂ ਵੀ ਕਈ ਵਾਰੀ ਖਾਰਸ਼ ਧੱਫੜ ਵਗੈਰਾ ਪੈ ਜਾਂਦੇ ਸਰੀਰ ਦੇ ਵਿੱਚ। ਕਈ ਵਾਰੀ ਲਿਵਰ ਇਨਫੈਕਸ਼ਨ ਦੇ ਕਾਰਨ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇਹ ਉੱਠ ਜਾਂਦਾ। ਤੇ ਮੈਂ ਅੱਜ ਬਣਾਉਣ ਲੱਗੀ ਸੀ ਸਾਬਣ, ਤੇ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਸ਼ੇਅਰ ਕਰਦੀ ਹਾਂ। ਤੇ ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਸੀ ਉਹਦੇ ਤੇ ਬਹੁਤ ਜ਼ਿਆਦਾ ਕਮੈਂਟ ਆਏ ਔਰ ਬਹੁਤ ਤੁਸੀਂ ਪਿਆਰ ਦਿੱਤਾ, ਔਰ ਕਾਫੀ ਭੈਣਾਂ ਦੇ ਕਮੈਂਟ ਸੀਗੇ। ਇੱਕ ਵੀਰ ਦਾ ਕਮੈਂਟ ਸੀਗਾ ਕਿ ਮੇਰੇ ਦੰਦ ਭੈਣ ਮਤਲਬ ਤੱਤਾ ਠੰਡਾ ਲੱਗਦਾ ਤੇ ਦੰਦਾਂ ਵਾਸਤੇ ਦੇਸੀ ਨੁਸਖਾ ਦੱਸੋ। ਤੇ ਉਮੀਦ ਕਰਦੀ ਹਾਂ ਕਿ ਮੈਂ ਤੁਹਾਡੇ ਵਾਸਤੇ ਕੱਲ੍ਹ ਤੋਂ ਜਾਂ ਪਰਸੋਂ ਤੱਕ ਤੁਹਾਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ ਤੇ ਮੈਂ homeremedy ਬਣਾਵਾਂਗੀ ਜੋ ਮੈਂ ਆਪਣੇ ਉੱਤੇ ਵਰਤੀ, ਕਿਉਂਕਿ ਡਿਲੀਵਰੀ ਤੋਂ ਬਾਅਦ ਕਈ ਭੈਣਾਂ ਦੇ ਜਿਹੜੀਆਂ ਉਹ ਧਿਆਨ ਨਹੀਂ ਰੱਖਦੀਆਂ, ਤੱਤਾ ਠੰਡਾ ਪਾਣੀ ਪੀ ਲੈਂਦੀਆਂ ਤੇ ਉਹਨਾਂ ਦੇ ਦੰਦ ਜਿਹੜੇ ਉਹ ਉਹਨਾਂ ਨੂੰ ਹਵਾ ਲੱਗ ਜਾਂਦੀ ਆ, ਕਿਉਂਕਿ ਉਸ ਪਹਿਲਾਂ ਪਤਾ ਨਹੀਂ ਹੁੰਦਾ, ਸੰਭਾਲ ਨਹੀਂ ਕਰਦੀਆਂ ਤੇ ਬੜੀ ਪ੍ਰੋਬਲਮ ਆਉਂਦੀ ਹੈ ਕਈਆਂ ਭੈਣਾਂ ਨੂੰ। ਤੇ ਉਹ ਮੈਨੂੰ ਵੀ ਆਈ ਸੀ ਤੇ ਮੈਂ ਉਹ ਨੁਸਖਾ ਵਰਤਿਆ ਸੀ ਤੇ ਉਹ ਮੈਂ ਤੇਲ ਬਣਾ ਕੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਤੇ ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਸੀ ਫੇਸ਼ੀਅਲ ਤੇ ਉਹ ਤੋਂ ਬਹੁਤ ਪਿਆਰ ਮਿਲਿਆ ਮੈਨੂੰ ਤੇ ਕਾਫੀ ਭੈਣਾਂ ਦੇ ਕਮੈਂਟ ਵੀ ਆਏ ਕਿ ਤੁਹਾਡੇ ਜਿੰਨੇ ਵੀ ਤੁਸੀਂ ਨੁਸਖੇ ਦੱਸ ਰਹੇ ਹੋ ਬਹੁਤ ਵਧੀਆ ਦੱਸ ਰਹੇ ਹੋ, ਤੇ ਤੁਹਾਡੇ ਨਾਲ ਮੈਂ ਆਪ ਕਰ ਰਹੀ ਹਾਂ, ਮੈਨੂੰ ਵੀ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਆ। ਮੈਂ ਬਹੁਤ ਸਕਿਨ ਜਿਹੜੀ ਬਹੁਤ ਸਾਫ਼ ਹੋ ਰਹੀ ਆ। ਤੇ ਜਦੋਂ ਵੀ ਤੁਸੀਂ ਕੁਛ ਵੀ ਯੂਜ਼ ਕਰਨਾ, ਕੁਛ ਕਈ ਭੈਣਾਂ ਕਹਿੰਦੀਆਂ ਕਿ ਇਹਦੇ ਉੱਤੇ ਰੈਸ਼ਿਜ਼ ਤੇ ਨਹੀਂ ਹੋ ਜਾਂਦੇ, ਪਹਿਲਾਂ ਤੁਸੀਂ ਆਪਣਾ ਹੱਥ ਦੇ ਉੱਤੇ ਥੋੜ੍ਹਾ ਟਰਾਈ ਕਰਕੇ ਦੇਖ ਲਿਆ ਕਰੋ, ਲਗਾ ਕੇ ਦੇਖ ਲਿਆ ਕਰੋ। ਵੈਸੇ ਤਾਂ ਘਰ ਦੇ ਆਪਣੀ ਜਿਹੜੇ ਔਰਗੈਨਿਕ ਸਾਰੇ ਚੀਜ਼ਾਂ ਨੇ, ਰਸੋਈ 'ਚ ਬੇਸਣ ਜਿਹੜਾ ਬਹੁਤ ਵਧੀਆ ਹੈ, ਹੈ ਨਾ, ਤੇ ਜਿਹੜਾ ਅਸੀਂ ਐਲੋਵੇਰਾ ਵਰਤਦੇ ਹਾਂ, ਜੋ ਵੀ ਚੀਜ਼ਾਂ, ਦਾਲ ਦਾ ਪਾਊਡਰ, ਚੌਲਾਂ ਦੇ ਆਟਾ, ਜੋ ਵੀ ਮੈਂ ਕਰੀਮ ਬਣਾਈ ਹੈ, ਸਾਰਾ ਕੁਛ ਘਰ ਦੀਆਂ ਚੀਜ਼ਾਂ ਤੋਂ ਹੀ ਕੀਤਾ ਤੇ ਉਹਦੇ ਵਿੱਚ ਸਾਈਡ ਇਫੈਕਟ ਕੋਈ ਨਹੀਂ ਹੈ। ਬਦਾਮ ਰੋਗਨ ਹੈ, ਇਹ ਘਰ ਦਾ ਹੀ ਚੀਜ਼ਾਂ ਵਰਤੀਆਂ ਹੋਈਆਂ ਨੇ। ਤੇ ਤੁਸੀਂ ਉਸ ਤਰ੍ਹਾਂ ਫੇਸ਼ੀਅਲ ਕਰੋ, ਬਹੁਤ ਵਧੀਆ ਤੁਹਾਨੂੰ ਜਿਹੜਾ ਪਾਰਲਰ ਵਾਲਾ ਗਲੋ ਜਿਹੜਾ ਤੁਹਾਨੂੰ ਮਿਲੇਗਾ। ਘਰ ਵਿੱਚ ਇੱਦਾਂ ਹੋਮ ਰੈਮਡੀਆਂ ਕਰ ਲੈਣੀਆਂ ਚਾਹੀਦੀਆਂ। ਪਹਿਲਾਂ ਭੈਣਾਂ ਜਿਹੜੀਆਂ ਪੁਰਾਣੇ ਜ਼ਮਾਨੇ 'ਚ ਉਹ ਕਿਹੜੀਆਂ ਬਿਊਟੀ ਪਾਰਲਰਾਂ 'ਤੇ ਜਾਂਦੀਆਂ ਸੀ, ਉਹ ਘਰ 'ਚ ਹੀ ਇੱਦਾਂ ਹੀ ਆਪਣਾ ਸਾਰਾ ਵਰਤਦੀਆਂ ਸੀਗੀਆਂ, ਅੱਛੀ ਖੁਰਾਕ ਖਾਂਦੀਆਂ ਸੀ ਔਰ ਐਕਸਰਸਾਈਜ਼ ਕਰਦੀਆਂ ਸੀ। ਤੇ ਹੁਣ ਜਿਵੇਂ ਜਿਵੇਂ ਬਦਲਾਵ ਆ ਰਿਹਾ ਹੈ ਨਾ, ਤੇ ਸਾਨੂੰ ਸੁੱਖ ਸੁਵਿਧਾ ਬਹੁਤ ਜ਼ਿਆਦਾ ਹੋ ਗਏ ਨੇ। ਪਹਿਲਾਂ ਕੱਪੜੇ ਅਸੀਂ ਹੱਥਾਂ ਨਾਲ ਧੋਂਦੇ ਸੀ, ਹੁਣ ਅਸੀਂ ਮਸ਼ੀਨਾਂ 'ਚ ਧੋਂਦੇ ਹਾਂ। ਤੇ ਉਹਦੇ 'ਚ ਵੀ ਜਦੋਂ ਅਸੀਂ ਹੱਥਾਂ ਨਾਲ ਧੋਂਦੇ ਸੀ, ਸਾਡਾ ਜ਼ੋਰ ਲੱਗਦਾ ਸੀ। ਹੁਣ ਮਸ਼ੀਨ 'ਚੋਂ ਅਸੀਂ ਕੱਢਣੇ ਆ, ਬਸ ਸਿੱਧੇ ਪਾ ਦੇ ਹੈ ਨਾ। ਤੇ ਬਹੁਤ ਜ਼ਿਆਦੀਆਂ ਘਰਾਂ ਵਿੱਚ ਅਸੀਂ ਮੇਡ ਰੱਖ ਲਈਆਂ ਸਫਾਈਆਂ ਕਰਨ ਨੂੰ, ਤੇ ਬਹੁਤ ਜ਼ਿਆਦਾ ਸਾਡੇ 'ਚ ਬਦਲਾਵ ਆ ਗਿਆ। ਪਹਿਲਾਂ ਬਹੁਤ ਭੈਣਾਂ ਜਿਹੜੀਆਂ ਮਿਹਨਤ ਕਰਦੀਆਂ ਹੁੰਦੀਆਂ ਸੀਗੀਆਂ ਤੇ ਉਹ ਬਿਮਾਰ ਵੀ ਘੱਟ ਪੈਂਦੀਆਂ ਸੀਗੀਆਂ, ਤੇ ਅੱਜ ਕੱਲ੍ਹ ਦੇਖ ਲਓ ਬਿਮਾਰੀਆਂ ਪਹਿਲਾਂ ਆਈਆਂ ਹੋਈਆਂ ਪਈਆਂ। ਇਸ ਕਰਕੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੇ ਮੁੱਦੇ ਤੇ ਆਉਂਦੇ ਹਾਂ ਕਿ ਅੱਜ ਅਸੀਂ ਤੁਹਾਨੂੰ ਕੀ ਲੈ ਕੇ ਆਏ ਹਾਂ। ਤੇ ਅੱਜ ਮੈਂ ਬਣਾਵਾਂਗੀ ਸਾਬਣ, ਤੇ ਸਾਬਣ ਬਣਾਉਣਾ ਮੈਂ ਘਰ ਦੀਆਂ ਚੀਜ਼ਾਂ ਤੋਂ, ਜਿਵੇਂ ਮੈਂ ਨਿੰਮ ਲਿਆਂਦੀ ਆ, ਉਹਨਾਂ ਦੇ ਪੱਤਿਆਂ ਧੋ ਕੇ ਰੱਖ ਲਿਆ ਸੀ ਮੈਂ। ਕੜੀ ਪੱਤਾ ਮੇਰੇ ਘਰ ਲੱਗਾ ਹੋਇਆ ਸੀਗਾ, ਐਲੋਵੇਰਾ ਜਿਹੜਾ ਮੇਰੇ ਘਰ ਲੱਗਾ ਹੋਇਆ ਸੀਗਾ। ਤੇ ਜਦੋਂ ਵੀ ਤੁਸੀਂ ਕੋਈ ਚੀਜ਼ ਵੇਰਦੇ ਹੋ, ਹੱਥ ਦੇ ਉੱਤੇ ਲਗਾ ਕੇ ਦੇਖ ਲਿਆ ਕਰੋ। ਫਟਕਰੀ ਦੇ ਬਹੁਤ ਫਾਇਦੇ ਆ। ਮੈਂ ਆਪਣੇ ਹੱਥਾਂ ਦੇ ਵੀ ਇੱਦਾਂ ਜਿਵੇਂ ਫੇਸ 'ਤੇ ਲਗਾਉਂਦੀ ਹਾਂ ਤੇ ਮੈਂ ਹੱਥਾਂ 'ਤੇ ਵੀ ਲਗਾ ਲੈਂਦੀ ਹਾਂ, ਤੇ ਮੈਨੂੰ ਬਹੁਤ ਵਧੀਆ ਆਰਾਮ ਮਿਲ ਰਿਹਾ ਹੈ। ਕਈ ਵਾਰੀ ਮੈਨੂੰ ਹੁੰਦਾ ਕਿ ਜਿਵੇਂ ਮੈਂ ਸਰਫ ਸੋਡੇ ਤੋਂ ਮੈਨੂੰ ਬਹੁਤ ਜ਼ਿਆਦਾ ਹੋ ਜਾਂਦਾ, ਅਲਰਜੀ ਹੋ ਜਾਂਦੀ ਆ ਹੱਥਾਂ 'ਤੇ। ਤੇ ਕਈ ਵਾਰੀ ਮੈਨੂੰ ਪਹਿਲਾਂ ਨਹੀਂ ਸੀ ਹੁੰਦੀ, ਹੁਣ ਮੈਨੂੰ ਲੱਗਦਾ ਜਿਵੇਂ ਸਰਫ ਐਕਸਲ ਤੋਂ ਬਿਨਾਂ ਮੈਂ ਹੋਰ ਕੋਈ ਸਰਫ ਵਰਤ ਹੀ ਨਹੀਂ ਸਕਦੀ। ਤੇ ਇਸ ਕਰਕੇ ਫਿਰ ਮੈਂ ਇਹ ਸਾਬਣ ਪਿਛਲੀ ਵਾਰ ਮੈਂ ਵਰਤਿਆ ਤੇ ਇਸ ਵਾਰ ਵੀ ਮੈਂ ਬਣਾਇਆ, ਤੇ ਆਪਣੇ ਬੇਟੇ ਵਾਸਤੇ ਵੀ ਬਣਾ ਰਹੀ ਹਾਂ। ਤੇ ਅੱਜ ਮੈਂ ਬਣਾਉਣਾ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਤੇ ਜੇ ਤੁਹਾਨੂੰ ਇਹ ਨੁਸਖੇ ਮੇਰੇ ਪਸੰਦ ਆਉਂਦੇ ਨੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਚੱਲਦੇ ਹਾਂ ਰਸੋਈ 'ਚ। ਇੱਥੇ ਹੁਣ ਅਸੀਂ ਰਸੋਈ 'ਚ ਆ ਗਏ ਸੀਗੇ, ਤੇ ਇਹ ਚੀਜ਼ਾਂ ਜਿਹੜੀਆਂ ਮੈਂ ਧੋ ਕੇ ਪਹਿਲਾਂ ਹੀ ਆਲਰੇਡੀ ਰੱਖੀਆਂ ਹੋਈਆਂ ਸੀਗੀਆਂ। ਇਹ ਐਲੋਵੇਰਾ ਜਿਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਇਹ ਨਿੰਮ ਦੇ ਪੱਤੇ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਔਰ ਕੜੀ ਪੱਤੇ ਨੂੰ ਮੈਂ ਧੋ ਲਿਆ ਸੀ। ਤੇ ਇੱਥੇ ਪਾਣੀ ਜਿਹੜਾ ਮੈਂ ਗਰਮ ਕਰਕੇ ਕੜਾਹੀ 'ਚ ਰੱਖ ਦਿੱਤਾ ਸੀ, ਔਰ ਇੱਕ ਮੈਂ ਡੋਂਗੇ ਦੇ ਵਿੱਚ ਪਾਣੀ ਪਾ ਕੇ ਉਹ ਰੱਖ ਦਾਂਗੀ। ਪਾਣੀ ਜਿਹੜਾ ਰਿੱਝਣ ਲੱਗ ਗਿਆ ਸੀਗਾ, ਤੇ ਇਹ ਪਾਣੀ ਚੰਗੀ ਤਰ੍ਹਾਂ ਜਦੋਂ ਪਾਣੀ ਗਰਮ ਹੋ ਜਾਏਗਾ, ਪਹਿਲਾਂ ਜ਼ਿਆਦਾ ਫਲੇਮ ਤੇ ਤੁਸੀਂ ਕਰਨਾ। ਤੇ ਉਧਰ ਮੈਂ ਜਿਹੜੇ ਐਲੋਵੇਰਾ ਸੀਗਾ, ਉਹਨਾਂ ਨੂੰ ਮੈਂ ਸਾਰੇ ਉਹਦੇ ਕੰਡੇ ਜਿਹੜੇ ਸਾਈਡ ਤੇ ਹੁੰਦੇ ਉਹਨਾਂ ਨੂੰ ਉਤਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਹਨੂੰ ਮੈਂ ਇੱਕ ਮਿਕਸੀ ਜਾਰ ਵਿੱਚ ਪਾ ਲਿਆ ਤੇ ਕੱਟ ਲਿਆ। ਫਿਰ ਮੈਂ ਪਾ ਲਿਆ ਸੀ ਇਹਦੇ ਵਿੱਚ ਕੜੀ ਪੱਤਾ ਜਿਹੜਾ ਧੋ ਕੇ ਰੱਖਿਆ ਹੋਇਆ ਸੀਗਾ। ਫਿਰ ਮੈਂ ਨਿੰਮ ਦੇ ਪੱਤੇ ਜਿਹੜੇ ਸੀ ਇਹ ਮੈਂ ਸਾਰੇ ਪਾ ਲਏ ਸੀਗੇ। ਇਹ ਤੁਸੀਂ ਆਪਣੇ ਹੀ ਮਤਲਬ ਥੋੜ੍ਹੇ ਥੋੜ੍ਹੇ ਮੈਂ ਜਿਵੇਂ ਲਏ ਹੋਏ ਨੇ ਇੱਦਾਂ ਲੈ ਲਓ। ਤੇ ਇਹ ਬਹੁਤ ਵਧੀਆ ਸਾਬਣ ਜਿਹੜਾ ਬਣ ਕੇ ਤਿਆਰ ਹੋਏਗਾ। ਮੈਂ ਆਨਲਾਈਨ ਹੀ ਬੇਸ ਜਿਹੜਾ ਸੋਪ ਬੇਸ ਹੁੰਦਾ ਉਹ ਮੈਂ ਮੰਗਵਾਇਆ ਹੋਇਆ ਸੀ, ਕਿੱਲੋ ਮੰਗਵਾ ਲਿਆ ਸੀ ਮੈਂ ਆਨਲਾਈਨ, ਥੋੜ੍ਹਾ ਮੈਨੂੰ ਸਸਤਾ ਮਿਲ ਗਿਆ। ਉਸ ਦਿਨ ਸੇਲ ਸੀ, ਅੱਧਾ ਕਿੱਲੋ ਦੇ ਨਾਲ ਅੱਧਾ ਕਿੱਲੋ ਫਰੀ ਸੀ। ਫਿਰ ਮੈਂ ਸਾਰਾ ਲੈ ਲਿਆ ਕਿਉਂਕਿ ਮੈਂ ਜ਼ਿਆਦਾ ਸਾਬਣ ਬਣਾ ਕੇ ਰੱਖਣਾ ਸੀ ਤਾਂ ਕਰਕੇ।
ਇਹ ਵਾਲਾ ਮੈਂ ਸਾਬਣ ਥੋੜ੍ਹੀ ਇੰਨਾ ਬੇਸ ਲਿਆ ਸੀ, ਫਿਰ ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ, ਕਿਉਂਕਿ ਮੈਨੂੰ ਸੀਗਾ ਕਿ ਚਲੋ 5-6 ਜਿਹੜੀਆਂ ਟਿੱਕੀਆਂ ਬਣ ਜਾਣਗੀਆਂ, ਫਿਰ ਮੈਂ ਦੁਬਾਰਾ ਬਣਾ ਲਾਂਗੀ, ਕਿ ਬਹੁਤ ਜਲਦੀ ਬਣ ਜਾਂਦਾ। ਇੱਦਾਂ ਮੈਂ ਉਹਦੇ ਵਿੱਚ ਪਾ ਦਿੱਤਾ। ਜਦੋਂ ਚੰਗੀ ਤਰ੍ਹਾਂ ਘੁਲ ਜਾਏਗਾ, ਥੋੜ੍ਹਾ ਸੰਘਣਾ ਹੋ ਜਾਏਗਾ, ਤੇ ਫਿਰ ਅਸੀਂ ਜਿਹੜਾ ਮਿਕਸਚਰ ਕੀਤਾ ਹੋਇਆ, ਇਹ ਮੈਨੂੰ ਥੋੜ੍ਹਾ ਘੱਟ ਲੱਗਿਆ, ਮੈਂ ਥੋੜ੍ਹਾ ਜਿਹਾ ਹੋਰ ਪਾ ਦਿੱਤਾ। ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਜਦੋਂ ਹੋ ਜਾਏਗਾ ਨਾ, ਪਾਣੀ ਦੇ ਵਿੱਚ ਥੋੜ੍ਹਾ ਸੰਘਣਾ ਸੰਘਣਾ ਹੋ ਜਾਏਗਾ, ਫਿਰ ਤੁਸੀਂ ਜਿਹੜਾ ਗ੍ਰਾਈਂਡ ਕੀਤਾ ਹੋਇਆ ਕੜ੍ਹੀ ਪੱਤਾ ਔਰ ਨਿੰਮ ਤੇ ਐਲੋਵੇਰਾ, ਜਿਹੜਾ ਵੀ ਤੁਸੀਂ ਕੁਆਰ ਗੰਦਲ ਜਿਹਨੂੰ ਕਹਿੰਦੇ ਆ, ਉਹ ਵਿੱਚ ਪਾ ਦੇਣਾ ਤੇ ਉਹਨੂੰ ਥੋੜ੍ਹਾ ਜਿਹਾ ਹਿਲਾ ਦੇਣਾ, ਤੇ ਸੰਘਣਾ ਜਦੋਂ ਹੋ ਜਾਣਾ ਤੇ ਉਦੋਂ ਤੁਸੀਂ ਥੱਲੇ ਲਾਹ ਲਿਓ। ਫਿਰ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਫਿਰ ਅਸੀਂ ਜਿਹੜਾ ਸਾਂਚਾ ਉਹਦੇ ਵਿੱਚ ਅਸੀਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਅਸੀਂ ਥਾਲੀ ਦੇ ਵਿੱਚ ਵੀ ਅਸੀਂ ਇਹਨੂੰ ਕਰ ਸਕਦੇ ਹਾਂ, ਜਾਂ ਪਲਾਸਟਿਕ ਦੀ ਚੀਜ਼ ਕੋਈ ਵੀ ਹੋਵੇ ਉਹਦੇ ਵਿੱਚ ਤੁਸੀਂ ਕਰ ਲਓ ਤੇ ਬਹੁਤ ਸੋਹਣਾ ਨਿਕਲ ਜਾਂਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੇ ਮੇਰੇ ਕੋਲ ਸਾਂਚਾ ਸੀ 4 ਵਾਲਾ ਹੀ ਸੀਗਾ, ਇਹ ਨਾਲ ਹੀ ਔਨਲਾਈਨ ਹੀ ਆਇਆ ਹੋਇਆ ਸੀਗਾ। ਤੇ ਹੁਣ ਮੈਂ ਗਲੈਸਰੀਨ ਦੇ 2 ਚਮਚ ਵਿੱਚ ਪਾ ਦਾਂਗੀ। ਗਲੈਸਰੀਨ ਪਾਉਣ ਨਾਲ ਵੀ ਬਹੁਤ ਵਧੀਆ, ਇਹਦੇ ਜਿਹੜੇ ਸਾਬਣ ਦੇ ਵਿੱਚ ਇੱਦਾਂ ਪਾ ਦਾਂਗੇ ਤੇ ਬਹੁਤ ਵਧੀਆ, ਜਿਹੜੀ ਸਕਿਨ ਲਈ ਬਹੁਤ ਅੱਛੀ ਹੁੰਦੀ ਗਲੀਸਰੀਨ ਵੀ। ਤੇ ਤੁਸੀਂ ਬਦਾਮ ਵੀ ਪਾ ਸਕਦੇ, ਵਿਟਾਮਿਨ ਈ ਦੇ ਕੈਪਸੂਲ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਇੱਥੇ ਮੈਂ ਵਿਟਾਮਿਨ ਈ ਦੇ ਕੈਪਸੂਲ ਹੈਗੇ ਸੀ ਪਰ ਮੈਂ ਪਾਏ ਨਹੀਂ। ਤੇ ਇਹ ਮੈਂ ਹੁਣ ਇਹਦੇ ਵਿੱਚ ਪਾ ਦਾਂਗੀ ਸਾਂਚੇ ਦੇ ਵਿੱਚ। 4 ਇਹਦੇ 'ਚ ਪੈ ਗਏ ਸੀ ਤੇ 2 ਮੇਰੇ ਕੋਲ ਕਟੋਰੀਆਂ ਸੀਗੀਆਂ ਚੀਨੀ ਦੀਆਂ, ਉਹਦੇ ਵਿੱਚ ਮੈਂ ਪਾ ਦਿੱਤੀਆਂ। ਉਹ ਜਿਵੇਂ ਸੰਤੂਰ ਦੇ ਸਾਬਣ ਲਿਆਈਦਾ ਸੀ ਨਾ, ਉਹਦੀਆਂ ਟਿੱਕੀਆਂ ਆਉਂਦੀਆਂ ਸੀ ਵੱਡੀਆਂ, ਉੱਦਾਂ ਉਹਦੇ 'ਚ ਬਣ ਕੇ ਤਿਆਰ ਹੋ ਜਾਂਦੀ। ਪਹਿਲਾਂ ਮੈਂ ਉਹਦੇ 'ਚ ਹੀ ਬਣਾ ਕੇ ਪਿਛਲੀ ਵਾਰ ਕੀਤੀਆਂ ਸੀਗੀਆਂ ਤੇ ਉਹ ਥੋੜ੍ਹੀ ਵੱਡੀ ਟਿੱਕੀ ਬਣ ਜਾਂਦੀ ਆ, ਕਈ ਵਾਰੀ ਬੱਚੇ ਫਿਰ ਜ਼ਿਆਦਾ ਖੋਰਦੇ, ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹੀ ਛੋਟਾ ਕਰ ਦਿੱਤਾ। ਤੇ ਇਹ ਜ਼ਿਆਦਾ ਮੈਂ ਬੇਟੇ ਵਾਸਤੇ ਹੀ ਵੀ ਬਣਾ ਰਹੀ ਹਾਂ। ਇਹ ਜਿਹੜੀਆਂ ਚੀਨੀ ਦੀਆਂ ਕੌਲੀਆਂ ਸੀ ਇਹਨਾਂ ਦੇ ਵਿੱਚ ਮੈਂ ਪਾ ਦਾਂਗੀ ਦੋਵਾਂ 'ਚ। ਦੋ ਮੈਂ ਛੋਟੇ ਬਣਾ ਕੇ ਜਿਹੜੇ ਸੀਗੇ ਮੇਰੇ ਕੋਲ ਛੋਟੀਆਂ ਛੋਟੀਆਂ ਕੌਲੀਆਂ ਸੀ ਉਹਨਾਂ 'ਚ ਕਰਤਾ, ਕਿਉਂਕਿ ਕਈ ਵਾਰੀ ਬੱਚੇ ਨੂੰ ਸਕੂਲ ਵਿੱਚ ਮੈਂ ਵੈਸੇ ਤਾਂ ਪੇਪਰ ਸੋ ਦਿੰਦੀ ਹੁੰਦੀ ਸੀਗੀ, ਪੇਪਰ ਸੋਪ ਨਾਲ ਬੱਚੇ ਨੂੰ, ਤੇ ਹੁਣ ਮੈਂ ਇਹਨੂੰ ਵਰਿਆਮ ਨੂੰ ਨਾਲ ਆਪਣੇ ਬੇਟੇ ਨੂੰ ਇਹ ਛੋਟੇ ਛੋਟੇ ਇੱਦਾਂ ਬਣਾ ਲੈਂਦੀ ਹਾਂ ਤੇ ਪੇਪਰ 'ਚ ਲਪੇਟ ਕੇ ਨਾਲ ਮੈਂ ਬੈਗ 'ਚ ਰੱਖ ਦਿੰਦੀ ਹਾਂ। ਕਦੀ ਸਕੂਲ 'ਚ ਵੀ ਬੱਚੇ ਨੂੰ ਜਾਣਾ ਪੈਂਦਾ ਤੇ ਵਰਤ ਸਕਦਾ, ਕਿਉਂਕਿ ਜੀ ਰੋਟੀ ਖਾਣ ਤੋਂ ਪਹਿਲਾਂ ਮੈਂ ਉਹਨੂੰ ਕਹਿੰਦੀ ਹੁੰਦੀ ਚੰਗੀ ਤਰ੍ਹਾਂ ਇਹਦੇ ਨਾਲ ਹੱਥ ਧੋ ਲਿਆ ਕਰ, ਤੇ ਉਹ ਵਰਤਦਾ ਹੈ ਤਾਂ ਬਹੁਤ ਵਧੀਆ, ਉਹਦੀ ਸਕਿਨ ਵੀ ਬਹੁਤ ਸੋਫਟ ਹੋ ਗਈ ਹੈ। ਕਿਉਂਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਜਿਵੇਂ ਖਾਜ ਕਰਦੇ ਕੁਛ ਇੱਦਾਂ ਨਾ ਹੋ ਜਾਂਦਾ, ਤੇ ਮੈਂ ਜਦੋਂ ਦਾ ਇਹ ਵਰਤਣ ਲੱਗੀ ਹਾਂ ਬਹੁਤ ਵਧੀਆ ਹੈ। ਇਹ ਬਹੁਤ ਸੋਹਣਾ ਜਦੋਂ ਪਾ ਕੇ ਰੱਖ ਦਿਓ, 10-15 ਮਿੰਟ ਤੋਂ ਬਾਅਦ ਪੱਖੇ ਥੱਲੇ ਰੱਖ ਦਿਓ ਤੇ ਆਪੇ ਬਹੁਤ ਸੋਹਣੀਆਂ ਟਿੱਕੀਆਂ ਬਣ ਕੇ ਇਹ ਤਿਆਰ ਹੋ ਗਈਆਂ। ਦੇਖੋ, ਇੱਕ ਹਾਰਟ ਸ਼ੇਪ 'ਚ ਬਣ ਗਈ, ਇੱਕ ਚੌਰਸ, ਇੱਕ ਓਵਲ 'ਚ, ਇੱਕ ਗੋਲ ਬਣ ਗਈ।
ਤੇ ਬਹੁਤ ਸੋਹਣੇ ਜਿਹੜੇ ਸਾਬਣ ਬਣ ਕੇ ਤਿਆਰ ਹੋ ਗਏ। ਪਹਿਲਾਂ ਮੈਂ ਪੀਅਰ ਸੋਪ, ਸਭ ਤੋਂ ਪਹਿਲਾਂ ਮੈਂ ਪੀਅਰ ਸੋਪ ਜਿਹੜਾ ਸੀ, ਪੇਪਰ ਸੋਪ ਜਿਹੜਾ ਸੀ ਉਹ ਮੈਂ ਬੇਸ ਨਹੀਂ ਸੀ ਮੰਗਵਾਇਆ ਤੇ ਇਸ ਪੀਅਰ ਸੋਪ ਦਾ ਹੀ ਲੈ ਲਿਆ ਸੀ ਤੇ ਉਹਨੂੰ ਕੱਟ ਕੇ ਵਿੱਚ ਪਾਇਆ ਸੀਗਾ। ਇਸ ਵਾਰ ਮੈਂ ਜਿਹੜਾ ਇਹਦਾ ਬੇਸ ਸੀ ਸਾਬਣ ਬਣਾਉਣ ਵਾਸਤੇ ਉਹ ਮੈਂ ਮੰਗਵਾਇਆ ਸੀਗਾ ਤੇ ਉਹਦੇ ਵਿੱਚ ਸਾਬਣ ਮੈਂ ਬਣਾਇਆ ਹੈ ਤੇ ਇਹ ਬਹੁਤ ਸੋਹਣੀਆਂ ਟਿੱਕੀਆਂ ਬਣ ਗਈਆਂ। ਤੇ ਇਹਦੇ ਵਿੱਚ ਥੋੜਾ ਮੈਨੂੰ ਫੋਕ ਦੇ ਨਾਲ ਕਰਨਾ ਪਿਆ ਤੇ ਤਾਂ ਥੋੜਾ ਜਿਹਾ ਇਦਾਂ ਟੇਢਾ ਬਣਿਆ, ਨਹੀਂ ਤੇ ਜਿਹੜੇ ਸਾਂਚੇ ਵਿੱਚ ਬਹੁਤ ਵਧੀਆ ਬਣਦੇ ਨੇ। ਤੇ ਤੁਸੀਂ ਵੀ ਆਪਣੇ ਘਰ 'ਚ ਇਦਾਂ ਬਣਾ ਕੇ ਆਪ ਯੂਜ਼ ਕਰ ਸਕਦੇ ਹੋ ਘਰ 'ਚ ਸਾਬਣ, ਕਿਉਂਕਿ ਜਦੋਂ ਅਸੀਂ ਕਈ ਵਾਰੀ ਸਾਬਣ ਲੈ ਆਉਂਦੇ ਹਾਂ ਲੋਕ, ਕਈ ਵਾਰੀ ਹੁੰਦਾ ਕਿ ਖੁਸ਼ਕ ਬਹੁਤ ਹੋ ਜਾਂਦਾ। ਮੇਰੀ ਸਕਿਨ ਬਹੁਤ ਜ਼ਿਆਦਾ, ਜਿਵੇਂ ਲਕਸ ਵਗੈਰਾ ਸਾਬਣ ਯੂਜ਼ ਕਰ ਲਓ ਤਾਂ ਉਹਦੇ ਨਾਲ ਬਹੁਤ ਚਿੱਟੇ ਚਿੱਟੇ ਜਿਹੜੇ ਸਾਰੇ ਸਰੀਰ 'ਤੇ ਹੋ ਜਾਂਦੇ, ਜਿਵੇਂ ਸਿੱਕਰੀ ਜਿਹੀ ਆਈ ਹੁੰਦੀ ਆ, ਤੇ ਮੈਨੂੰ ਬਿਲਕੁਲ ਨਹੀਂ ਉਹ ਮਤਲਬ ਜੱਚਦੇ ਕਿ ਮੈਂ ਨਹੀਂ ਵਰਤ ਸਕਦੀ। ਤੇ ਇਸ ਕਰਕੇ ਮੈਂ ਹੁਣ ਜ਼ਿਆਦਾ ਇਹੀ ਬਣਾ ਰਹੀ ਹਾਂ। ਤੇ ਲਓ ਜੀ, ਸਾਬਣ ਬਣ ਕੇ ਹੋ ਗਏ ਤਿਆਰ। ਅਗਰ ਤੁਹਾਨੂੰ ਮੇਰੀ ਥੋੜੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਵਰਤ ਕੇ ਬਾਅਦ 'ਚ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸਾਬਣ ਕਿੱਦਾਂ ਦਾ ਲੱਗਾ। ਤੇ ਆਪਣੇ ਘਰ ਵਿੱਚ ਤੁਸੀਂ ਸਾਰੀਆਂ ਭੈਣਾਂ ਇਦਾਂ ਹੀ ਸਾਬਣ ਬਣਾ ਸਕਦੀਆਂ ਨੇ। ਤੇ ਮੈਂ ਕੋਸ਼ਿਸ਼ ਕਰਾਂਗੀ ਇਦਾਂ ਦੀਆਂ ਰੈਮਡੀਆਂ ਤੁਹਾਡੇ ਵਾਸਤੇ ਹੋਰ ਲੈ ਕੇ ਆਵਾਂ ਤੇ ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। ਬਹੁਤ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਤਹਿ ਦਿਲੋਂ ਦਾ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਇੱਕ ਗਗਨਦੀਪ ਕੌਰ ਸਿਸਟਰ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਮੇਰੇ ਦੰਦ ਜਿਹੜੇ ਉਹਨਾਂ ਦੇ ਉੱਤੇ ਤੁਸੀਂ ਜ਼ਰੂਰ ਵੀਡੀਓ ਲੈ ਕੇ ਆਓ। ਤੇ ਚਲੋ ਜੀ, ਅੱਜ ਦੀ ਵੀਡੀਓ ਅਸੀਂ ਇੱਥੇ ਖਤਮ ਕਰਦੇ ਹਾਂ। ਕੱਲ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.